ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਅਜੀਤ ਟੀਵੀ ਤੇ ਮੈਂ ਹਾਂ ਨਾਇਬ ਸਿੰਘ ਸਿੱਧੂ। ਜਿੱਥੇ ਤੀ ਕਿ ਭਾਰਤ ਪਾਕਿਸਤਾਨ ਦੇ ਜਿਹੜੇ ਸਬੰਧ ਹੈਗੇ ਉਹ ਸੁਖਾਵੇਂ ਨਹੀਂ ਰਹਿ ਗਏ ਤੇ ਇਸ ਨੂੰ ਲੈ ਕੇ ਮਾਹੌਲ ਆ ਜਿਹੜਾ ਤਣਾਅਪੂਰਨ ਬਣਿਆ ਹੋਇਆ ਹੈ। ਲਗਾਤਾਰ ਇੱਕ ਦੂਸਰੇ ਤੇ ਹਮਲੇ ਕੀਤੇ ਜਾ ਰਹੇ ਹੈ ਅਤੇ ਮਿਜ਼ਾਈਲਾਂ ਜਾਂ ਹੋਰ ਡਰੋਨ ਆਦਿ ਨਾਲ ਅਟੈਕ ਵੀ ਕੀਤੇ ਜਾ ਰਹੇ ਹੈ। ਇਸ ਨੂੰ ਲੈ ਕੇ ਡਿਪਟੀ ਕਮਿਸ਼ਨਰ ਵੱਲੋਂ ਜਿਹੜੇ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਕਿ ਸੁਰੱਖਿਅਤ ਥਾਵਾਂ ਤੇ ਰਹੋ, ਆਮ ਉੱਚੀਆਂ ਥਾਵਾਂ ਤੇ ਨਾ ਜਾਓ ਜਾਂ ਕੋਈ ਅਜਿਹੀ ਥਾਂ ਤੇ ਨਾ ਜਾਓ ਜਿੱਥੇ ਕਿ ਖਤਰਾ ਹੋ ਸਕਦਾ ਗਾ। ਤੇ ਪਰ ਦੁਕਾਨਦਾਰਾਂ ਨੂੰ ਅਪੀਲ ਵੀ ਕੀਤੀ ਹੈ ਕਿ ਉਹ ਆਪਣੀਆਂ ਦੁਕਾਨਾਂ ਖੁੱਲ੍ਹੀਆਂ ਰੱਖਣ, ਇਸ ਤਰ੍ਹਾਂ ਦੀ ਕੋਈ ਮਨਾਹੀ ਨਹੀਂ ਗੀ, ਪਰ ਉਹ ਸੁਰੱਖਿਅਤ ਰਹਿਣ, ਐਡਵਾਈਜ਼ਰੀ ਦਾ ਜਿਹੜਾ ਧਿਆਨ ਰੱਖਣ, ਪਰ ਜੇ ਜਦੋਂ ਕੋਈ ਕੋਈ ਹੁਕਮ ਹੁੰਦੇ ਹੈਗੇ ਉਹਦੀ ਪਾਲਣਾ ਕੀਤੀ ਜਾਵੇ। ਇਸ ਤਰ੍ਹਾਂ ਜਦੋਂ ਬਲੈਕ ਆਊਟ ਹੁੰਦਾ ਗਾ ਉਹ ਉਸ ਦੀ ਵੀ ਪਾਲਣਾ ਕੀਤੀ ਜਾਵੇ, ਲਾਈਟਾਂ ਬੰਦ ਰੱਖੀਆਂ ਜਾਣ, ਜਿਸ ਦੇ ਕਿ ਸੀਸੀਟੀਵੀ ਕੈਮਰੇ ਹੈਗੇ ਉਹਨਾਂ ਦੀਆਂ ਲਾਈਟਾਂ ਜਗਦੀਆਂ ਹੈ, ਉਹ ਵੀ ਬੰਦ ਰੱਖੀਆਂ ਜਾਣ। ਅਤੇ ਜੇ ਕੋਈ ਵਹੀਕਲ ਤੇ ਜਾਂਦਾ ਗਾ, ਕੋਈ ਮਜਬੂਰੀ ਹੈਗੀ, ਉਸ ਸਮੇਂ ਜਿਹੜੀਆਂ ਲਾਈਟਾਂ ਵੀ ਬੰਦ ਰੱਖੀਆਂ ਜਾਣ, ਲਾਈਟਾਂ ਬੰਦ ਕਰਕੇ ਜਿਹੜਾ ਵਹੀਕਲ ਚਲਾਇਆ ਜਾਵੇ, ਹੌਲੀ ਹੌਲੀ ਜਾਏ, ਵੈਸੇ ਤਾਂ ਜਾਏ ਨਾ ਜਾਵੇ, ਜੇ ਮਜਬੂਰੀ ਹੈ ਕੋਈ ਤਾਂ ਜਾ ਜਾਵੇ, ਕਿਉਂਕਿ ਤਕਰੀਬਨ ਅੱਠ ਵਜੇ ਤੋਂ ਬਾਅਦ ਜਿਹੜਾ ਬਲੈਕ ਆਊਟ ਹੋ ਜਾਂਦਾ ਗਾ, ਉਸ ਸਮੇਂ ਜਿਹੜੀਆਂ ਸਾਰੀਆਂ ਲਾਈਟਾਂ ਜਿਹੜੀਆਂ ਉਹ ਬੰਦ ਰੱਖੀਆਂ ਜਾਣ। ਜਿਹੜਾ ਕੋਈ ਕੰਮ ਹੈਗਾ, ਕੋਈ ਲਾਈਟ ਦਾ ਕੰਮ ਹੈਗਾ ਜਾਂ ਕੋਈ ਹੋਰ ਆ, ਉਹ ਉਸ ਤੋਂ ਪਹਿਲਾਂ ਹੀ ਕਰ ਲਿਆ ਜਾਵੇ ਤੇ ਜਿਹੜੇ ਬਲੈਕ ਆਊਟ ਹੋਣ ਤੋਂ ਬਾਅਦ ਕੋਈ ਵੀ ਲਾਈਟ ਨਾ ਚੱਲਦੀ ਦਿਖਾਈ ਦੇ। ਇਸੇ ਤਰ੍ਹਾਂ ਤੁਹਾਨੂੰ ਦਿਖਾ ਦਈਏ ਕਿ ਕਿਉਂਕਿ ਲੋਕਾਂ ਵਿੱਚ ਸਹਿਮ ਪਾਇਆ ਜਾ ਰਿਹਾ ਸੀਗਾ ਕਿ ਦੁਕਾਨਾਂ ਜਿਹੜੀਆਂ ਉਹ ਬੰਦ ਰੱਖੀਆਂ ਗਈਆਂ ਸੀਗਾ ਤੇ ਲੋਕਾਂ ਵੱਲੋਂ ਇਹ ਸੀਗਾ ਖਣੀ ਇਹ ਆਰਡਰ ਜਾਰੀ ਕੀਤੇ ਗਏ ਵੀ ਦੁਕਾਨਾਂ ਬੰਦ ਰੱਖੀਆਂ ਜਾਣ, ਪਰ ਐਸਐਚਓ ਕੋਤਵਾਲੀ ਨੇ Announcement ਕੀਤੀ ਹੈ ਸਾਰੇ ਬਾਜ਼ਾਰ ਵਿੱਚ ਵੀ ਆਮ ਦੀ ਤਰ੍ਹਾਂ ਜਿਹੜੀਆਂ ਦੁਕਾਨਾਂ ਖੁੱਲ੍ਹੀਆਂ ਰਹਿਣ, ਪਰ ਇਹਨਾਂ ਤੇ ਕੋਈ ਰੋਕ ਨਹੀਂ, ਸਿਰਫ ਜਿਹੜੀਆਂ ਐਡਵਾਈਜ਼ਰੀ ਜਾਰੀ ਕੀਤੀ ਹੈਗੀ ਉਸ ਦੀ ਪਾਲਣਾ ਕੀਤੀ ਜਾਵੇ, ਉੱਚੀਆਂ ਥਾਵਾਂ ਤੇ ਨਾ ਜਾਇਆ ਜਾਵੇ, ਰਾਤ ਨੂੰ ਕੋਈ ਮੋਬਾਈਲ ਜਾਂ ਹੋਰ ਲੈ ਕੇ ਉੱਪਰ ਨਾ ਜਾਇਆ ਜਾਵੇ, ਜਾਂ ਕੋਈ ਚੀਜ਼ ਵਸਤੂ ਜੇ ਤੁਹਾਡੇ ਕੋਲ ਡਿੱਗਦੀ ਹੈ ਕਿਤੇ ਤੁਹਾਨੂੰ ਦਿਖਦੀ ਹੈਗੀ ਉਹਦੀ ਇਤਲਾਹ ਪੁਲਿਸ ਨੂੰ ਜਾਂ ਕੰਟਰੋਲ ਰੂਮ ਤੇ ਦਿੱਤੀ ਜਾਵੇ। ਤੁਸੀਂ ਉਸ ਨੂੰ ਹੱਥ ਨਹੀਂ ਲਾਉਣਾ, ਉਹਦੇ ਨੇੜੇ ਨਹੀਂ ਜਾਣਾ, ਸੌ ਗਜ ਤੋਂ ਦੂਰ ਹੀ ਬਣਾ ਕੇ ਰੱਖਣੀ ਹੈਗੀ। ਅਤੇ ਜੇ ਤੁਹਾਡੇ ਘਰ 'ਚ ਵੀ ਡਿੱਗਦੀ ਹੈਗੀ ਕੋਈ ਚੀਜ਼ ਤਾਂ ਉਸ ਨੂੰ ਵੀ ਤੁਸੀਂ ਹੱਥ ਨਹੀਂ ਲਾਉਣਾ ਗਾ, ਉਹ ਵੀ ਜਿਹੜੀ ਪੁਲਿਸ ਨੂੰ ਜਾਂ ਕੰਟਰੋਲ ਰੂਮ ਤੇ ਇਤਲਾਹ ਦਿਓ ਤਾਂ ਜੋ ਪੁਲਿਸ ਜਾਂ ਐਕਸਪਰਟ ਆ ਕੇ ਉਸ ਨੂੰ ਨਕਾਰਾ ਕਰ ਸਕਣ ਜਾਂ ਉਸ ਨੂੰ ਚੱਕ ਸਕਣ, ਕਿਉਂਕਿ ਕਿਤੇ ਵੀ ਉਹ ਤੁਹਾਡੇ ਜਾਨ ਲੈ ਜਾਨਲੇਵਾ ਵੀ ਹੋ ਸਕਦੇ ਆ। ਇਸ ਲਈ ਜਿਹੜੀ ਐਡਵਾਈਜ਼ਰੀ ਜਾਰੀ ਕੀਤੀ ਹੈ ਉਹਦੀ ਪਾਲਣਾ ਕਰੋ। ਜਨਜੀਵਨ ਜਿਹੜਾ ਆਮ ਤਰ੍ਹਾਂ ਦੀ ਚੱਲੇਗਾ, ਕੋਈ ਇਸ ਤਰ੍ਹਾਂ ਰੋਕ ਨਹੀਂ ਗੀ, ਕੋਈ ਵੀ ਦੁਕਾਨ ਆਪਣੀ ਖੋਲ੍ਹ ਸਕਦਾ ਗਾ, ਪਰ ਐਡਵਾਈਜ਼ਰੀ ਦੀ ਪਾਲਣਾ ਜ਼ਰੂਰ ਕੀਤੀ ਜਾਵੇ। ਬਠਿੰਡਾ ਤੋਂ ਅਜੀਤ ਟੀਵੀ ਲਈ ਨਾਇਬ ਸਿੰਘ ਸਿੱਧੂ ਦੀ ਰਿਪੋਰਟ। ਹਾਂਜੀ ਸਰ, ਕੀ ਕਹਿਣਾ ਚਾਹੋਗੇ ਜੀ ਐਡਵਾਈਜ਼ਰੀ ਜਾਰੀ?
ਦੇਖੋ, ਸ਼ਹਿਰ ਵਾਸੀਆਂ ਨੂੰ ਪ੍ਰਸ਼ਾਸਨ ਵੱਲੋਂ ਇੱਕ ਅਪੀਲ ਕੀਤੀ ਗਈ ਹੈ ਕਿ ਬਿਨਾਂ ਕਿਸੇ ਕੰਮ ਕਾਰਨ ਜਾਂ ਐਮਰਜੈਂਸੀ ਹਾਲਾਤਾਂ ਤੋਂ ਇਲਾਵਾ ਬਾਹਰ ਨਾ ਨਿਕਲਣ, ਆਪਣੇ ਆਪ ਨੂੰ ਘਰਾਂ ਦੇ ਵਿੱਚ ਸੁਰੱਖਿਅਤ ਰੱਖਣ। ਇਹ ਇੱਕ ਅਪੀਲ ਹੈ, ਲੇਕਿਨ ਪ੍ਰਸ਼ਾਸਨ ਵੱਲੋਂ ਕੋਈ ਵੀ ਹੁਕਮ ਦੁਕਾਨਦਾਰਾਂ ਨੂੰ, ਵਪਾਰ ਮੰਡਲ ਨੂੰ ਜਾਂ ਕਿਸੇ ਹੋਰ ਅਦਾਰੇ ਨੂੰ ਨਹੀਂ ਜਾਰੀ ਕੀਤਾ ਗਿਆ ਕਿ ਬੰਦ ਰੱਖਿਆ ਜਾਵੇ। ਇਹ ਇੱਕ ਸਿਰਫ ਅਪੀਲ ਸੀਗੀ ਕਿ ਲੋਕਾਂ ਨੂੰ ਅਪੀਲ ਕੀਤੀ ਗਈ ਹੈ।
ਕੁਝ ਲੋਕਾਂ ਨੂੰ ਵਹਿਮ ਹੋਇਆ ਪਿਆ ਕਿ ਵੀ ਇਹ ਦੁਕਾਨਾਂ ਬੰਦ ਕਰਨ ਦੇ ਆਰਡਰ ਹੈ।
ਆ ਬਿਲਕੁਲ ਜੀ, ਮੇਰੇ ਵੀ ਧਿਆਨ ਵਿੱਚ ਆਇਆ ਸੀ, ਇਸ ਲਈ ਮੈਂ ਐਸਐਚਓ ਕੋਤਵਾਲੀ ਮੇਨ ਬਾਜ਼ਾਰਾਂ ਵਿੱਚ ਜਾ ਕੇ ਇਸ ਗੱਲ ਦਾ ਸਾਰੇ ਦੁਕਾਨਦਾਰਾਂ ਨੂੰ ਇਸ ਗੱਲ ਦੀ ਅ, ਧਿਆਨ ਵਿੱਚ ਲਿਆ ਰਿਹਾ ਕਿ ਪ੍ਰਸ਼ਾਸਨ ਵੱਲੋਂ ਇਸ ਤਰ੍ਹਾਂ ਦਾ ਕੋਈ ਹੁਕਮ ਨਹੀਂ ਹੈ, ਸਿਰਫ ਇੱਕ ਅਪੀਲ ਲੋਕਾਂ ਲਈ ਹੈਗੀ ਆ, ਜੇ ਕੋਈ ਕੰਮਕਾਰ ਨਹੀਂ ਤਾਂ ਬਿਨਾਂ ਸੇ ਬਿਨਾਂ ਕਿਸੇ ਕੰਮਕਾਰ ਤੋਂ ਘਰਾਂ 'ਚ ਤੋਂ ਬਾਹਰ ਨਾ ਆਉਣ, ਆਪਣੇ ਆਪ ਨੂੰ ਸੁਰੱਖਿਅਤ ਰੱਖਿਆ ਜਾਵੇ ਘਰਾਂ ਤੱਕ।
ਇੱਕ ਰਾਤ ਨੂੰ ਬਲੈਕ ਆਊਟ ਹੁੰਦਾ ਹੈਗਾ, ਉਹ ਕੁਝ ਲੋਕ ਲਾਈਟਾਂ ਜਗਾ ਕੇ ਰੱਖਦੇ ਨੇ ਜਾਂ ਵਹੀਕਲਾਂ ਤੇ ਵੀ ਫਿਰਦੇ ਰਹਿੰਦੇ, ਉਹਨਾਂ ਨੂੰ ਕੀ ਹੈ?
ਆ ਬਿਲਕੁਲ ਜੀ, ਆਮ ਲੋਕਾਂ ਨੂੰ ਬਾਰ-ਬਾਰ ਅਸੀਂ ਮੈਸੇਜ ਥਰੂ WhatsApp ਦੇ ਦੂਜੋਂ ਅਪੀਲ ਜਾਰੀ ਕੀਤੀ ਜਾਂਦੀ ਹੈ ਪ੍ਰਸ਼ਾਸਨ ਵੱਲੋਂ, ਸੀਨੀਅਰ ਅਧਿਕਾਰੀਆਂ ਵੱਲੋਂ ਕਿ ਜਦੋਂ ਵੀ ਸਾਇਰਨ ਵੱਜਦਾ ਹੈਗਾ, ਬਲੈਕਆਊਟ ਹੋ ਜਾਂਦਾ, ਤੇ ਆਪਦੇ ਆਪ ਨੂੰ ਘਰਾਂ 'ਚ ਸੀਮਿਤ ਰੱਖਣ, ਜੇ ਕੋਈ ਸਫ਼ਰ ਕਰ ਰਿਹਾ ਤਾਂ ਆਪਦੀ ਵਹੀਕਲ ਦੀਆਂ ਜਿਹੜੀਆਂ ਲਾਈਟਸ ਆਫ ਕਰੇ। ਲੇਕਿਨ ਇਸ ਬਾ- ਲੋ- ਲੋਕਾਂ ਇਸ ਲਈ ਸਾਡੇ ਨਾਲ ਸਿਵਲ ਡਿਫੈਂਸ ਦੇ ਵੀ ਬਾਜ਼ਾਰ ਦੇ ਵਿੱਚੋਂ ਅਲੱਗ-ਅਲੱਗ ਐਨਜੀਓ ਸਾਡੇ ਨਾਲ ਹੁੰਦੇ ਆ, ਜਿਹੜੇ ਲੋਕਾਂ ਨੂੰ ਸਮਝਾਉਂਦੇ ਆ। ਕੁਝ ਲੋਕਾਂ ਨੂੰ ਇਸ ਬਾਰੇ ਨਹੀਂ ਅਵੇਅਰ ਹੁੰਦੇ, ਉਹਨਾਂ ਨੂੰ ਅਵੇਅਰ ਕੀਤਾ ਜਾਂਦਾ, ਲੇਕਿਨ ਜ਼ਿਆਦਾਤਰ ਲੋਕਾਂ ਵੱਲੋਂ ਕਿਹੜਾ ਹੈਗਾ ਇਸ ਦੀ ਪਾਲਣਾ ਕੀਤੀ ਜਾ ਰਹੀ ਹੈ।